Sri Muktsar Sahib ਵਿੱਚ ਮੌਜੂਦ ਹਾਂ ਤੇ ਮਾਘੀ ਦਾ ਮੇਲਾ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸਿੱਖ ਇਤਿਹਾਸ ਨਾਲ ਬਹੁਤ ਵੱਡਾ ਨਾਮ ਜਿਹੜਾ ਹੈਗਾ ਉਹ Sri Muktsar Sahib ਦਾ ਜੁੜਿਆ ਹੋਇਆ ਹੈ। ਇੱਥੇ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ ਜਿਸ ਵਿੱਚ ਕਿ ਸਿੱਖ ਸ਼ਖਸੀਅਤਾਂ ਨੂੰ ਜਿਹੜਾ ਹੈ ਪ੍ਰਦਰਸ਼ਨ ਕੀਤਾ ਗਿਆ ਹੈ। ਸਭ ਤੋਂ ਪਹਿਲੇ ਸ਼ੁਰੂਆਤ ਜਿਹੜੀ ਕੀਤੀ ਗਈ ਹੈ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੇ ਇਸ ਤਸਵੀਰ ਨਾਲ ਕੀਤੀ ਗਈ ਹੈ। ਤਸਵੀਰ ਵਿੱਚ ਤੁਸੀਂ ਵੇਖ ਸਕਦੇ ਹੋ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਨੂੰ ਦਿਖਾਇਆ ਗਿਆ ਹੈ। ਤੇ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਬਾਲ ਸਰੂਪ ਜਿਹੜਾ ਹੈਗਾ ਉਹ ਇੱਥੇ ਦਿਖਾਇਆ ਗਿਆ। ਬੇਹੱਦ ਖੂਬਸੂਰਤ ਤਸਵੀਰ ਜਿਸ ਵਿੱਚ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਜਿਹੜਾ ਹੈਗਾ ਦਿਖਾਇਆ ਗਿਆ ਹੈ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਗੱਲਬਾਤ ਕੀਤੀ ਜਾਵੇ ਤਾਂ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਅਗਲੀ ਅਵਸਥਾ ਹੈਗੀ ਹੈ ਉਹ ਇੱਥੇ ਦਿਖਾਈ ਗਈ ਹੈ। ਤਾਂ ਇਹ ਤਸਵੀਰਾਂ ਇਸ ਵਕਤ ਬੇਹੱਦ ਖੂਬਸੂਰਤ ਤਸਵੀਰਾਂ ਨੇ। ਅਤੇ ਦੂਜੇ ਪਾਸੇ ਇਸ ਤੋਂ ਅਗਲੀ ਤਸਵੀਰ ਦੀ ਗੱਲ ਕਰੀਏ ਆਪਾਂ, ਜਦੋਂ ਭਾਈ ਲਾਲੋ ਦੇ ਘਰ ਸ਼੍ਰੀ ਗੁਰੂ ਨਾਨਕ ਦੇਵ ਜੀ ਪਹੁੰਚਦੇ ਨੇ ਤਾਂ ਉੱਥੋਂ ਦੀਆਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਪ੍ਰਦਰਸ਼ਿਤ ਕੀਤੀਆਂ ਗਈਆਂ ਨੇ, ਜਿਸ ਨੂੰ ਕਿ ਸੰਗਤ ਜਿਹੜਾ ਹੈਗਾ ਇਸ ਵਕਤ ਬੇਹੱਦ ਖੂਬਸੂਰਤੀ ਨਾਲ, ਬੇਹੱਦ ਚਾਅ ਨਾਲ ਇਹਨਾਂ ਨੂੰ ਵੇਖ ਰਹੀ ਹੈ ਕਿ ਕਿਸ ਤਰੀਕੇ ਦਾ ਇਤਿਹਾਸ ਜਿਹੜਾ ਹੈਗਾ ਉਹ ਰਿਹਾ ਹੋਣਾ। ਦੂਜੇ ਪਾਸੇ ਜਿਹੜਾ ਹੈ ਗੁਰਿਆਈ ਮਿਲਣੀ ਦੀ ਗੱਲ ਕੀਤੀ ਜਾਵੇ ਤਾਂ ਇਹ ਉਹ ਤਸਵੀਰ ਹੈ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਦੀ ਸੇਵਾ ਭਗਤੀ ਅਤੇ ਪਰਪੱਕਤਾ ਦੇ ਕਈ ਪ੍ਰਕਾਰ ਤੋਂ ਬਾਅਦ ਆਪਣੀ ਜਗ੍ਹਾ ਗੁਰੂ ਗੱਦੀ ਤੇ ਬਿਠਾਇਆ ਸੀ। ਉਸ ਵਕਤ ਦੀ ਇਹ ਤਸਵੀਰ ਇਸ ਵਕਤ ਤੁਸੀਂ ਵੇਖ ਰਹੇ ਹੋ। ਉਸ ਤੋਂ ਬਾਅਦ ਅਗਲੀ ਤਸਵੀਰ ਜਿਹੜੀ ਹੈਗੀ ਹੈ ਇਹ ਸ਼੍ਰੀ ਗੁਰੂ ਅੰਗਦ ਦੇਵ ਜੀ ਦੀ ਤਸਵੀਰ ਜਿਹੜੀ ਹੈਗੀ ਹੈ ਉਹ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਗੁਰੂ ਅੰਗਦ ਦੇਵ ਜੀ ਦਾ ਹੁਕਮ ਸੀ ਕਿ ਉਹ ਬੱਚਿਆਂ ਨੂੰ ਪੜ੍ਹਾ ਰਹੇ ਹੋਣ, ਉਹਨਾਂ ਨੂੰ ਨਾ ਬੁਲਾਇਆ ਜਾਵੇ। ਤਾਂ ਇਹ ਤਸਵੀਰ ਉਸ ਵਕਤ ਦੀ ਹੈ। ਤਾਂ ਮੁਗਲ ਬਾਦਸ਼ਾਹ ਹੁਮਾਯੂੰ ਸ਼ੇਰਸ਼ਾਹ ਸੂਰੀ ਤੋਂ ਹਾਰ ਖਾ ਕੇ ਗੁਰੂ ਦਰਸ਼ਨਾਂ ਨੂੰ ਆਇਆ ਅਤੇ ਰੋਕਣ ਉਪਰੰਤ ਧੱਕੇ ਨਾਲ ਗੁਰੂ ਸਾਹਿਬ ਜੀ ਦੇ ਕਮਰੇ ਵਿੱਚ ਆ ਗਿਆ ਤੇ ਗੁੱਸੇ ਵਿੱਚ ਤਲਵਾਰ ਕੱਢ ਲਈ। ਗੁਰੂ ਜੀ ਨੇ ਫਰਮਾਇਆ, ਲੜਨ ਵੇਲੇ ਤੇਰੀ ਤਲਵਾਰ ਕਿੱਥੇ ਸੀ? ਰਣਭੂਮੀ ਵਿੱਚੋਂ ਤਾਂ ਕਾਇਰਾਂ ਵਾਂਗ ਭੱਜ ਕੇ ਆ ਗਿਆ। ਤਾਂ ਇਹ ਤਸਵੀਰ ਉਸ ਵਕਤ ਦੀ ਹੈ ਜਦੋਂ ਗੁਰੂ ਅੰਗਦ ਦੇਵ ਜੀ ਪੜ੍ਹਾ ਰਹੇ ਸੀਗੇ। ਤਾਂ ਉਸ ਤੋਂ ਬਾਅਦ ਸ਼੍ਰੀ ਗੋਇੰਦਵਾਲ ਵਿਖੇ ਸ਼੍ਰੀ ਬਾਉਲੀ ਸਾਹਿਬ ਦਾ ਜਦੋਂ ਨਿਰਮਾਣ ਹੁੰਦਾ ਹੈ, ਇਹ ਤਸਵੀਰ ਉਸ ਵਕਤ ਦੀ ਹੈ ਜਦੋਂ ਇਹ ਨਿਰਮਾਣ ਕੀਤਾ ਜਾਂਦਾ ਹੈ। ਉਦੋਂ ਦਾ ਇਤਿਹਾਸ ਜਿਹੜਾ ਹੈਗਾ ਇੱਥੇ ਪ੍ਰਦਰਸ਼ਿਤ ਕੀਤਾ ਗਿਆ ਹੈ। ਤੇ ਉਸ ਤੋਂ ਬਾਅਦ ਦੁੱਖ ਭੰਜਨੀ ਬੇਰੀ ਜਿਹੜੀ ਹੈਗੀ ਹੈ ਉਸ ਦੀ ਵਾਰੀ ਆਉਂਦੀ ਹੈ ਅਗਲੀ ਤਸਵੀਰ ਦੀ। ਤਾਂ ਜਿਸ ਵਿੱਚ ਕਿ ਤੁਹਾਨੂੰ ਦੱਸ ਦਈਏ ਕਿ ਬੀਬੀ ਰਜਨੀ ਦੀ ਪ੍ਰੇਮਾ ਭਗਤੀ ਰੰਗ ਲਿਆਈ ਜਦੋਂ ਉਸ ਦਾ ਪਿੰਗਲਾ ਪਤੀ ਦੁੱਖ ਭੰਜਨੀ ਇਨਸਾਨ ਕਰਕੇ ਨਿਰੋਆ ਹੋ ਗਿਆ। ਸ਼੍ਰੀ ਗੁਰੂ ਰਾਮਦਾਸ ਜੀ ਨੇ ਇੱਥੇ ਇਸੇ ਥਾਂ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਉਸਾਰੀ ਆਰੰਭੀ।
ਤਾਂ ਉਸ ਜਗ੍ਹਾ ਦੀ ਇਹ ਤਸਵੀਰ ਹੈਗੀ ਹੈ ਦੁੱਖ ਭੰਜਨੀ ਬੇਰੀ, ਜਿਸ ਨੂੰ ਤੁਸੀਂ ਵੇਖਦੇ ਵੀ ਹੋਣੇ, ਦਰਸ਼ਨ ਵੀ ਕਰਦੇ ਹੋਣੇ, ਉਸ ਜਗ੍ਹਾ ਦੀ ਤਸਵੀਰ ਹੈ। ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਜਦੋਂ ਹੋਇਆ ਤਾਂ ਇਹ ਉਸ ਵਕਤ ਦੀ ਅਲੌਕਿਕ ਤਸਵੀਰ ਤੁਹਾਡੇ ਸਾਹਮਣੇ ਹੈ। ਤੁਹਾਨੂੰ ਦੱਸ ਦੇ ਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਹੋਣ ਤੇ ਸ੍ਰੀ ਰਾਮਸਰ ਤੋਂ ਬਾਬਾ ਬੁੱਢਾ ਜੀ ਬੀੜ ਸਿਰ ਤੇ ਰੱਖ ਕੇ ਸ੍ਰੀ ਹਰਮਿੰਦਰ ਸਾਹਿਬ ਵਿਖੇ ਸਥਾਪਨਾ ਕਰਨ ਲਈ ਲਿਆ ਰਹੇ ਸਨ। ਗੁਰੂ ਅਰਜਨ ਦੇਵ ਜੀ ਨਾਲ ਚੌਰ ਕਰਦੇ ਆ ਰਹੇ ਹਨ। ਪ੍ਰਕਾਸ਼ ਕਰਨ ਉਪਰੰਤ ਬਾਬਾ ਬੁੱਢਾ ਜੀ ਨੇ ਪਹਿਲਾ ਵਾਕ ਲਿਆ ਤਾਂ ਉਸ ਦੌਰਾਨ ਜਿਹੜਾ ਹੁਕਮ ਜਿਹੜਾ ਹੈਗਾ ਪਹਿਲਾਂ ਇੱਥੋਂ ਹੀ ਹੋਇਆ ਸੀ। ਇਹ ਤਸਵੀਰ ਉਸ ਵਕਤ ਦੀ ਹੈ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਹੁੰਦਾ ਹੈ। ਤਾਂ ਉਸ ਤੋਂ ਬਾਅਦ ਤਸਵੀਰ ਆ ਜਾਂਦੀ ਹੈ ਬਾਬਾ ਬੁੱਢਾ ਜੀ ਦੀ। ਇਹਨਾਂ ਦਾ ਪਹਿਲਾ ਨਾਂ ਬੁੱਢਾ ਸਿੰਘ ਸੀ ਅਤੇ ਛੋਟੀ ਉਮਰ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਸੇਵਕ ਅਤੇ ਹਜ਼ੂਰੀ ਸਿੱਖ ਬਣੇ। ਇਹਨਾਂ ਦੀ ਮਾਤਾ ਗੰਗਾ ਜੀ ਨੂੰ ਅਸੀਸ ਦੇ ਰਹੇ ਹਨ ਕਿ ਆਪ ਜੀ ਦੇ ਘਰ ਐਸਾ ਬਲਵਾਨ ਸੁਪੁੱਤਰ ਪੈਦਾ ਹੋਵੇਗਾ ਜੋ ਜ਼ਾਲਮਾਂ ਦੇ ਸਿਰ ਇਸੇ ਤਰ੍ਹਾਂ ਤੋੜੇਗਾ ਜਿਸ ਤਰ੍ਹਾਂ ਮੈਂ ਪਿਆਜ਼ ਤੋੜ ਰਿਹਾ ਹਾਂ। ਇਹ ਵੱਖਰੀ ਤਸਵੀਰ ਬਾਬਾ ਬੁੱਢਾ ਜੀ ਦੀ ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਗੱਲਬਾਤ ਕੀਤੀ ਜਾਵੇ ਤਾਂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਦੀ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਬੇਹੱਦ ਵੱਖਰੀ ਤਸਵੀਰ। ਤਾਂ ਉਸ ਤੋਂ ਬਾਅਦ ਅਗਲੀ ਤਸਵੀਰ ਦੀ ਗੱਲਬਾਤ ਕੀਤੀ ਜਾਵੇ, ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਵੱਲੋਂ ਹੰਕਾਰੀ ਪੈਂਦੇ ਖਾਂ ਨੂੰ ਸਬਕ ਸਿਖਾਉਣ ਦਾ ਇਹ ਦ੍ਰਿਸ਼ ਹੈ, ਜਦੋਂ ਉਸ ਨੂੰ ਸਬਕ ਸਿਖਾਇਆ ਗਿਆ ਯਤੀਮ ਪੈਂਦੇ ਖਾਂ ਨੂੰ। ਤਾਂ ਇਹ ਤਸਵੀਰ ਉਸ ਵਕਤ ਦੀ ਇੱਥੇ ਪ੍ਰਦਰਸ਼ਿਤ ਕੀਤੀ ਗਈ ਹੈ। ਇਸ ਤੋਂ ਅੱਗੇ ਦੀ ਗੱਲਬਾਤ ਕੀਤੀ ਜਾਵੇ, ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਦਾਰਾ ਸ਼ਿਕੋਹ ਦੀ ਜਾਨ ਬਚਾਈ ਸੀਗੀ। ਇਹ ਉਸ ਵਕਤ ਦੀ ਤਸਵੀਰ ਹੈ ਜਿਸ ਤਰੀਕੇ ਜੰਗਾਂ ਲੜਦੇ ਸੀਗੇ। ਤਾਂ ਇਹ ਤਸਵੀਰ ਕੁਝ ਵੱਖਰੀ ਹੈ ਜੋ ਤੁਸੀਂ ਇਸ ਵਕਤ ਵੇਖ ਰਹੇ ਹੋ। ਇਸ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਛੱਜੂ ਤੌਰ ਤੇ ਗੀਤਾ ਦੇ ਅਰਥ ਕਰਵਾਏ ਸਨ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਕੁਰੂਕਸ਼ੇਤਰ ਅੰਬਾਲਾ ਦੇ ਬਨੇਸਰ ਸ਼ਹਿਰ ਵਿੱਚ ਗਏ, ਉੱਥੇ ਦੇ ਪ੍ਰਸਿੱਧ ਲਾਲਚੰਦ ਨਾਮੀ ਪੰਡਿਤ ਨੇ ਸਿੱਖਾਂ ਨੂੰ ਕਿਹਾ ਕਿ ਤੁਸੀਂ ਹਰਿਕ੍ਰਿਸ਼ਨ ਜੀ ਨੂੰ ਕ੍ਰਿਸ਼ਨ ਭਗਵਾਨ ਨਾਲੋਂ ਵੱਡਾ ਦਰਜਾ ਦਿੰਦੇ ਹੋ, ਤਾਂ ਤੁਸੀਂ ਇਹਨਾਂ ਕੋਲੋਂ ਗੀਤਾ ਦੇ ਅਰਥ ਹੀ ਕਰਵਾ ਦਿਓ, ਅਸੀਂ ਤਦ ਹੀ ਉਹਨਾਂ ਨੂੰ ਸੱਚਾ ਗੁਰੂ ਮੰਨਾਂਗੇ। ਇਸ ਤਰਕ ਤੇ ਹੀ ਸ੍ਰੀ ਗੁਰੂ ਜੀ ਨੇ ਖੁਦ ਅਰਥ ਕਰਨ ਦੀ ਬਜਾਏ ਇੱਕ ਅਨਪੜ੍ਹ ਤੇ ਸਧਾਰਨ ਵਿਅਕਤੀ ਨੂੰ ਛੱਜੂ ਝਿਉਰ ਦੇ ਸਿਰ ਉੱਪਰ ਸੋਟੀ ਰੱਖ ਕੇ ਗੀਤਾ ਦੇ ਅਰਥ ਕਰਵਾ ਦਿੱਤੇ ਅਤੇ ਪੰਡਤ ਗੁਰੂ ਜੀ ਦੇ ਸੇਵਕ ਬਣ ਗਏ। ਇਹ ਤਸਵੀਰ ਉਸ ਵਕਤ ਦੀ ਹੈ। ਤਾਂ ਉਸ ਤੋਂ ਅਗਲੀ ਤਸਵੀਰ ਜਿਹੜੀ ਹੈਗੀ ਹੈ ਗੁਰੂ ਲਾਧੋ ਰੇ, ਉਸ ਵਕਤ ਦੀ ਤਸਵੀਰ ਹੈ। ਤਾਂ ਇਸ ਨਾਲ ਵੀ ਵੱਖਰਾ ਇਤਿਹਾਸ ਜਿਹੜਾ ਹੈਗਾ ਉਹ ਜੁੜਿਆ ਹੋਇਆ ਹੈ। ਤਾਂ ਇਸ ਤੋਂ ਬਾਅਦ ਅਗਲੀ ਤਸਵੀਰ ਦੀ ਗੱਲਬਾਤ ਕੀਤੀ ਜਾਵੇ ਤਾਂ ਕਸ਼ਮੀਰੀ ਪੰਡਿਤ ਦੀ ਜਦੋਂ ਫਰਿਆਦ ਲੈ ਕੇ ਇੱਥੇ ਪਹੁੰਚੇ ਸਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਕੋਲ, ਜਦੋਂ ਕਸ਼ਮੀਰੀ ਪੰਡਿਤ ਜਿਹੜੇ ਨੇ ਉਹ ਪਹੁੰਚੇ ਸੀਗੇ ਤਾਂ ਉਸ ਵਕਤ ਦੀ ਇਹ ਤਸਵੀਰ ਜਿਹੜੀ ਹੈਗੀ ਆ ਤੁਸੀਂ ਵੇਖ ਸਕਦੇ ਹੋ। ਉਸ ਤੋਂ ਬਾਅਦ ਗੱਲ ਆਉਂਦੀ ਹੈ ਰੰਗਰੇਟੇ ਗੁਰੂ ਕੇ ਬੇਟੇ, ਤਾਂ ਉਸ ਵਕਤ ਦੀ ਤਸਵੀਰ ਇਹ ਤੁਸੀਂ ਵੇਖ ਸਕਦੇ ਹੋ।
ਜਦੋਂ ਇਹ ਗੱਲ ਹੋਈ ਸੀ, ਰੰਗਰੇਟੇ ਗੁਰੂ ਕੇ ਬੇਟਾ ਕਹਿ ਕੇ ਜਿਹੜਾ ਹੈਗਾ ਸੰਬੋਧਨ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਅਗਲੀ ਤਸਵੀਰ ਦੀ ਗੱਲ ਕੀਤੀ ਜਾਵੇ, ਭਾਈ ਦਿਆਲਾ ਜੀ ਜਿਨ੍ਹਾਂ ਨੂੰ ਉਬਲਦੀ ਦੇਗ ਵਿੱਚ ਉਬਾਲਿਆ ਗਿਆ ਸੀਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅਨੰਨ ਸਿੱਧਕੇ ਸਿੱਖ ਭਾਈ ਦਿਆਲਾ ਜੀ ਦਿੱਲੀ ਦੇ ਚਾਂਦਨੀ ਚੌਕ ਵਿਖੇ ਦੇਗ ਵਿੱਚ ਉਬਾਲੇ ਜਾ ਰਹੇ ਹਨ। ਇਹਨਾਂ ਦੀ ਆਖਰੀ ਖੁਆਇਸ਼ ਪੁੱਛਣ ਤੇ ਇਹਨਾਂ ਹੁਕਮ ਕੀਤਾ ਕਿ ਮੇਰਾ ਮੂੰਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਨਮੁਖ ਕੀਤਾ ਜਾਵੇ। ਇਹ ਤਸਵੀਰ ਜਿਹੜੀ ਹੈਗੀ ਹੈ ਵੱਖਰੀ ਤਸਵੀਰ ਹੈ। ਉਸ ਤੋਂ ਬਾਅਦ ਭਾਈ ਮਤੀ ਦਾਸ ਜੀ ਜਦੋਂ ਉਹਨਾਂ ਨੂੰ ਆਰੇ ਨਾਲ ਚੀਰਿਆ ਜਾਂਦਾ ਹੈ ਤਾਂ ਉਸ ਵਕਤ ਦੀ ਤਸਵੀਰ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਅਨੰਨ ਭਗਤ ਸਿੱਧਕੀ ਸਿੱਖ ਭਾਈ ਮਤੀ ਦਾਸ ਜੀ ਦਿੱਲੀ ਦੇ ਚਾਂਦਨੀ ਚੌਕ ਵਿਖੇ ਆਰੇ ਨਾਲ ਚਿਰਵਾਏ ਗਏ ਸੀਗੇ। ਉਸ ਵਕਤ ਦੀ ਤਸਵੀਰ ਤੁਸੀਂ ਇਹ ਵੇਖ ਸਕਦੇ ਹੋ, ਭਾਈ ਮਤੀ ਦਾਸ ਦੀ ਇਹ ਤਸਵੀਰ ਹੈ। ਉਸ ਤੋਂ ਬਾਅਦ ਸੈਯਦ ਪੀਰ ਬੁੱਧੂ ਸ਼ਾਹ ਜੀ ਸਢੋਰੇ ਵਾਲੇ, ਉਹਨਾਂ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵਿੱਚ ਆਪਣੇ ਕੋਲੋਂ ਸੇਵਾਵਾਂ ਪੇਸ਼ ਕਰਦੇ ਹੋਏ ਉਹਨਾਂ ਦੀ ਇਹ ਵੱਖਰੀ ਤਸਵੀਰ ਹੈ। ਇਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਅਗਲੀ ਤਸਵੀਰ ਦੀ, ਭਾਈ ਕਨ੍ਹਈਆ ਜੀ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ। ਸਿੱਖ ਇਤਿਹਾਸ ਵਿੱਚ ਜਿਹੜਾ ਹੈਗਾ ਸੇਵਾ ਦੇ ਖੇਤਰ ਵਿੱਚ ਇਹਨਾਂ ਦਾ ਨਾਂ ਜਿਹੜਾ ਹੈਗਾ ਸਦਾ ਹੀ ਬਣਿਆ ਹੋਇਆ ਹੈ, ਸਦਾ ਹੀ ਬੜੇ ਉਚੇਚੇ ਤੌਰ ਤੇ ਨਾਂ ਇਹਨਾਂ ਦਾ ਲਿਆ ਜਾਂਦਾ। ਉਸ ਤੋਂ ਬਾਅਦ ਗੱਲ ਆਉਂਦੀ ਹੈ ਭਾਈ ਉਦੈ ਸਿੰਘ ਜੀ ਦੇ ਰਾਜਾ ਕੇਸਰੀ ਚੰਦ ਨਾਲ ਲੜਦੇ ਹੋਏ ਦੀ ਤਸਵੀਰ ਜਿਹੜੀ ਹੈਗੀ ਹੈ, ਇਹ ਭਾਈ ਉਦੈ ਸਿੰਘ ਜੀ ਦੀ ਤੁਸੀਂ ਵੇਖ ਸਕਦੇ ਹੋ। ਇਸ ਤੋਂ ਬਾਅਦ ਗੱਲ ਕੀਤੀ ਜਾਵੇ ਗੁਰੂ ਗੋਬਿੰਦ ਸਿੰਘ ਜੀ ਬਾਬਾ ਸੰਗਤ ਜੀ ਜੀ ਕਲਗੀ ਸਜਾਉਂਦੇ ਹੋਏ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਾਂ ਦੱਸਦੇ ਕਿ ਚਮਕੌਰ ਦੀ ਕੱਚੀ ਗਲੀ ਵਿੱਚ ਮੁਗਲ ਫੌਜਾਂ ਨਾਲ ਲੜਦਿਆਂ ਕੇਵਲ 10 ਸਿੰਘ ਰਹਿ ਗਏ ਸਨ, ਤਾਂ ਉਹਨਾਂ ਪੰਜ ਪਿਆਰੇ ਚੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਹੁਕਮ ਦਿੱਤਾ ਕਿ ਉਹ ਚਮਕੌਰ ਦੀ ਗੜੀ ਖਾਲੀ ਕਰ ਜਾਣ। ਗੁਰੂ ਸਾਹਿਬ ਪੰਜ ਪਿਆਰਿਆਂ ਦੁਆਰਾ ਮਿਲਿਆ ਖਾਲਸਾ ਪੰਥ ਦਾ ਹੁਕਮ ਮੰਨ ਕੇ ਗੜੀ ਛੱਡਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਪੋਸ਼ਾਕ ਪਵਾ ਕੇ ਕਲਗੀ ਸਜਾਉਂਦੇ ਹੋਏ ਇੱਥੇ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਗੱਲ ਕੀਤੀ ਜਾਵੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਠੰਡੇ ਬੁਰਜ ਵਿੱਚ, ਤਾਂ ਇਹ ਉਹ ਦਿਨ ਸੀ ਜਦੋਂ ਪੂਰੇ ਪਰਿਵਾਰ ਦਾ ਵਿਛੋੜਾ ਹੁੰਦਾ ਹੈ। ਉਸ ਵਕਤ ਦੀ ਠੰਡੇ ਬੁਰਜ ਦੀ ਇਹ ਤਸਵੀਰ ਜਿਹੜੀ ਹੈਗੀ ਇਸ ਵਕਤ ਤੁਸੀਂ ਵੇਖ ਸਕਦੇ ਹੋ। ਇਸ ਤੋਂ ਬਾਅਦ ਗੱਲ ਕੀਤੀ ਜਾਵੇ ਅਗਲੀ ਤਸਵੀਰ ਦੀ, ਇਹ ਬਾਈ ਜੀ ਇਤਿਹਾਸ ਜਿਹੜੇ ਨੇ ਬੱਚਿਆਂ ਦੱਸ ਰਹੇ, ਬਾਈ ਜੀ ਇਤਿਹਾਸ ਪੂਰਾ ਦੱਸ ਰਹੇ ਹੋ ਬੱਚਿਆਂ ਨੂੰ, ਕਿਸ ਤਰੀਕੇ ਦਾ ਲੱਗ ਰਿਹਾ ਸਾਰਾ ਕੁਝ ਅੱਖੋਂ ਦੇਖਣ ਨੂੰ ਮਿਲ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਸਪਿਰਿਟ ਬੱਚਿਆਂ ਦੇ ਵਿੱਚ ਭਰੀ ਜਾ ਰਹੀ ਹੈ। ਇਹ ਬੇਟਾ ਜੀ ਹੁਣ ਪੁੱਛ ਰਹੇ ਆ ਵੀ ਇਹ ਕੀ ਹੈ, ਤਸਵੀਰ ਦੇ ਵਿੱਚ ਕੀ ਦਰਸਾ ਰਹੀ ਹੈ। ਹੁਣ ਇਹਨਾਂ ਨੂੰ ਦੱਸ ਰਹੇ ਸੀ ਵੀ ਬੀਬੀ ਭਾਗੋ ਜੀ ਬਾਰੇ ਤੇ ਮੁਕਤਸਰ ਸਾਹਿਬ ਦਾ ਨਾਂ Sri Muktsar Sahib ਕਿਵੇਂ ਪਿਆ, ਉਸ ਬਾਰੇ ਦੱਸ ਰਹੇ ਸੀਗੇ ਜੀ ਬੱਚਿਆਂ ਨੂੰ ਅਸੀਂ। ਬਹੁਤ
ਇਸ ਤਰੀਕੇ ਨਾਲ ਬੱਚਿਆਂ ਨੂੰ ਸਮਝਾਉਣਾ ਸੌਖਾ ਹੋ ਜਾਂਦਾ ਸ਼ਾਇਦ।
ਬਹੁਤ ਸੌਖਾ ਹੋ ਜਾਂਦਾ ਜੀ, ਬਹੁਤ। ਇਹ ਹੁਣ ਜਿਵੇਂ ਬੱਚੇ ਨੂੰ, ਛੋਟਾ ਬੱਚਾ ਜੀ, ਇਹਦੇ ਵਿੱਚ ਜਿਵੇਂ ਹੁਣ ਸਪਿਰਿਟ ਭਰੀ ਗਈ ਤਾਂ ਅਖੀਰ ਤੱਕ ਇਹਨੂੰ ਆਪਦੀ ਮਤਲਬ ਰਹਿੰਦੀ ਉਮਰ ਤੱਕ ਇਹਨੂੰ ਇਹ ਚੀਜ਼ ਯਾਦ ਰਹੂਗੀ। ਇਹਦੇ ਦਿਮਾਗ ਦੇ ਵਿੱਚ ਜਿਵੇਂ ਹੁਣ ਇਹ ਭਰੀ ਗਈ ਸਪਿਰਿਟ ਤਾਂ ਇਹਨੂੰ ਯਾਦ ਰਹੂਗੀ ਇਹ ਬਿਲਕੁਲ ਵੀ ਆ ਇਸ ਤਰ੍ਹਾਂ ਮੈਂ ਦੇਖਿਆ ਸੀਗਾ ਤੇ ਐਂ ਹੋਇਆ ਸੀਗਾ ਜੀ।
ਬਿਲਕੁਲ ਵੇਖ ਸਕਦੇ ਹੋ ਤੁਸੀਂ, ਛੋਟੇ ਛੋਟੇ ਬੱਚਿਆਂ ਨੂੰ ਦੱਸਿਆ ਜਾ ਰਿਹਾ ਕਿ ਬੀਬੀ ਭਾਗੋ ਬਾਰੇ ਦੱਸਿਆ ਜਾ ਰਿਹਾ ਕਿ ਮਾਲਵੇ ਦੇ ਜੰਗਲ ਖਿਦਰਾਣੇ ਢਾਬ ਵਿਖੇ ਮੈਦਾਨੇ ਜੰਗ ਵਿੱਚ ਕੇਵਲ 80 ਸਿੰਘਾਂ ਦੇ 40 ਸਿੰਘਾਂ ਦੇ ਜੱਥੇ ਨੂੰ ਨਾਲ ਲੈ ਕੇ ਮੁਗਲ ਫੌਜਾਂ ਨਾਲ ਬੀਬੀ ਭਾਗੋ ਨੇ ਬੜੀ ਹੀ ਬਹਾਦਰੀ ਨਾਲ ਜਿਹੜੀ ਹੈਗੀ ਹੈ ਇਹ ਜੰਗ ਲੜੀ ਸੀ। ਇਸ ਤੋਂ ਬਾਅਦ ਗੱਲਬਾਤ ਕੀਤੀ ਜਾਵੇ ਬਾਬਾ ਬੰਦਾ ਸਿੰਘ ਜੀ ਦੀ ਬਹਾਦਰ ਦੀ ਸਰਹਿੰਦ ਤੇ ਜਿੱਤ ਜਿਹੜੀ ਹੋਈ ਸੀਗੀ, ਉਸ ਦੀ ਤਸਵੀਰ ਜਿਹੜੀ ਹੈਗੀ ਇਸ ਵਕਤ ਤੁਸੀਂ ਵੇਖ ਸਕਦੇ ਹੋ। ਉਸ ਤੋਂ ਬਾਅਦ ਭਾਈ ਮਣੀ ਸਿੰਘ ਜੀ ਜਿਹੜੇ ਨੇ ਉਹਨਾਂ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ। ਭਾਈ ਮਣੀ ਸਿੰਘ ਬਾਰੇ ਗੱਲ ਕੀਤੀ ਜਾਵੇ ਤਾਂ ਭਾਈ ਮਣੀ ਸਿੰਘ ਜੀ ਨੇ ਤਖਤ ਹਰਮੰਦਰ ਸਾਹਿਬ ਜਿਹੜਾ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ ਜਿਹੜੇ ਸੀਗੇ ਉਹ ਸੀਗੇ ਤੇ ਨਵਾਬ ਜ਼ਕਰੀਆ ਖਾਨ ਸੂਬਾ ਲਾਹੌਰ ਸਮੇਂ ਬੰਦ-ਬੰਦ ਕਟਵਾ ਕੇ ਉਹਨਾਂ ਨੂੰ ਜਿਹੜਾ ਹੈਗਾ ਸ਼ਹੀਦ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਸ਼ਹੀਦ ਭਾਈ ਤਾਰੂ ਸਿੰਘ ਜੀ ਤਸਵੀਰ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਸ਼ਹੀਦ ਭਾਈ ਤਾਰੂ ਸਿੰਘ ਜੀ ਦਾ ਜਨਮ ਜਿਹੜਾ ਹੈਗਾ ਪੂਹਲਾ ਜ਼ਿਲ੍ਹਾ ਤਰਨਤਾਰਨ ਵਿਖੇ ਹੋਇਆ ਸੀਗਾ ਅਤੇ ਇਹਨਾਂ ਦਾ ਮਿਹਨਤੀ ਤੇ ਧਰਮ ਜਿਹੜਾ ਕਿਰਤ ਕਰਨ ਵਾਲਾ ਜਿਹੜਾ ਜੀਵਨ ਸੀਗਾ ਅਤੇ ਇਸੇ ਦੇ ਦੋਸ਼ ਵਿੱਚ ਇਹਨੂੰ ਪਕੜ ਲਿਆ ਤੇ ਬਾਗੀ ਸਿੰਘਾਂ ਨੂੰ ਪਨਾਹ ਦਿੰਦਾ ਤੇ ਪ੍ਰਸਾਦਾ ਛਕਾਉਂਦਾ ਸੀਗਾ। ਇਸ ਦੀ ਮੁਸਲਮਾਨ ਨਾ ਬਣਨ ਤੇ ਖੋਪੜੀ ਉਤਰਵਾ ਦਿੱਤੀ ਗਈ। ਇਸ ਹਾਲਤ ਵਿੱਚ ਵੀ ਭਾਈ ਤਾਰੂ ਜੀ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ ਅਤੇ ਆਪਣੇ ਜੋ ਪਾਲਣਾ ਹੈਗੀ ਹੈ ਹੁਕਮਾਂ ਦੀ ਉਹ ਕਰਦੇ ਹੋਏ ਇੱਥੇ ਨਜ਼ਰ ਆਏ। ਤਾਂ ਉਸ ਤੋਂ ਬਾਅਦ ਭਾਈ ਸੁਬੇਗ ਸਿੰਘ ਜੀ, ਸ਼ਾਹਬਾਜ਼ ਸਿੰਘ ਚਰਖੜੀਆਂ ਵਿੱਚ ਚੜ੍ਹਦੇ ਹੋਏ ਤੁਹਾਨੂੰ ਨਜ਼ਰ ਆਉਣਗੇ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਜਿਉਂਦਿਆਂ ਨੂੰ ਚਰਖੜੀਆਂ ਵਿੱਚ ਜਿਹੜਾ ਹੈਗਾ ਪੀੜਿਆ ਗਿਆ ਸੀਗਾ। ਉਸ ਤੋਂ ਬਾਅਦ ਸਿੱਖਾਂ ਦੇ ਸਿਰਾਂ ਦੇ ਮੁੱਲ ਜਿਹੜੇ ਨੇ ਉਹ ਉਤਾਰੇ ਜਾ ਰਹੇ ਨੇ। ਇੱਥੇ ਵੇਖ ਸਕਦੇ ਹੋ ਤੁਸੀਂ ਕਿ ਨਵਾਬ ਯਹੀਆ ਖਾਨ ਅਤੇ ਜ਼ਕਰੀਆ ਖਾਨ ਨੇ ਉਸ ਸਮੇਂ ਹੁਕਮ ਕੀਤਾ ਸੀਗਾ, ਜੋ ਵੀ ਸਿੱਖਾਂ ਦਾ ਸਿਰ ਕੱਢ ਕੇ ਲੈ ਕੇ ਆਵੇਗਾ, ਜਿਉਂਦਾ ਫੜ ਕੇ ਲੈ ਕੇ ਆਵੇ, ਉਸ ਨੂੰ ਕਾਫੀ ਜ਼ਿਆਦਾ ਧਨ ਜਿਹੜਾ ਹੈਗਾ ਉਹ ਇਨਾਮ ਵਿੱਚ ਦਿੱਤਾ ਜਾਵੇਗਾ। ਤਾਂ ਉਸ ਵਕਤ ਦੀ ਤਸਵੀਰ ਹੈਗੀ ਹੈ। ਤਾਂ ਦੂਜੇ ਪਾਸੇ ਛੋਟੇ ਬੱਚਿਆਂ ਦੇ ਜਿਹੜੇ ਟੁਕੜੇ ਕਰਕੇ ਮਾਈਆਂ ਬੀਬੀਆਂ ਦੇ ਗਲਾਂ ਦੇ ਵਿੱਚ ਹਾਰ ਪਾਏ ਜਾਂਦੇ ਸੀਗੇ, ਹਾਰ ਪਾਏ ਜਾਂਦੇ ਸੀਗੇ। ਤਾਂ ਉਸ ਵਕਤ ਦੀ ਤਸਵੀਰ ਜਿਹੜੀ ਹੈਗੀ ਹੈ ਤੁਸੀਂ ਵੇਖ ਸਕਦੇ ਹੋ। ਦੂਜੇ ਪਾਸੇ ਅਹਿਮਦ ਸ਼ਾਹ ਅਬਦਾਲੀ ਦੇ ਨੱਕ ਤੇ ਇੱਟ ਵੱਜਣਾ, ਇਹ ਉਹ ਤਸਵੀਰ ਹੈਗੀ ਹੈ, ਤੁਸੀਂ ਵੇਖ ਸਕਦੇ ਹੋ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਨੱਕ ਤੇ ਇੱਟ ਜਿਹੜੀ ਹੈਗੀ ਹੈ ਉਹ ਵੱਜੀ ਸੀਗੀ। ਤਾਂ ਉਸ ਤੋਂ ਬਾਅਦ ਗੱਲ ਕੀਤੀ ਜਾਵੇ ਬਾਬਾ ਦੀਪ ਸਿੰਘ ਜੀ ਦੀ, ਤਾਂ ਇਹ ਤਸਵੀਰ ਜਿਹੜੀ ਹੈਗੀ ਹੈ ਬਾਬਾ ਦੀਪ ਸਿੰਘ ਜੀ ਤੁਹਾਨੂੰ ਨਜ਼ਰ ਆਵੇਗੀ। ਅਤੇ ਉਸ ਤੋਂ ਬਾਅਦ ਸਾਕਾ ਸ੍ਰੀ ਨਨਕਾਣਾ ਸਾਹਿਬ, ਇਹ ਸਾਕਾ ਜਦੋਂ ਹੋਇਆ ਸੀ ਨਨਕਾਣਾ ਸਾਹਿਬ ਦਾ, ਉਸ ਵਕਤ ਦੀ ਤਸਵੀਰ ਜਿਹੜੀ ਹੈਗੀ ਹੈ ਤੁਹਾਡੇ ਸਾਹਮਣੇ ਹੈ। ਉਸ ਤੋਂ ਬਾਅਦ ਸਾਕਾ ਪੰਜਾ ਸਾਹਿਬ 30 ਅਕਤੂਬਰ 1922 ਨੂੰ ਜਿਹੜਾ ਹੈਗਾ ਇਹ ਹੋਇਆ ਸੀਗਾ, ਜਿਸ ਦੀ ਤਸਵੀਰ ਇਸ ਵਕਤ ਤੁਸੀਂ ਵੇਖ ਸਕਦੇ ਹੋ। ਅਤੇ ਆਜ਼ਾਦੀ ਜੰਗ ਦੀ ਪਹਿਲੀ ਜਿੱਤ ਜਿਹੜੀ ਹੈਗੀ ਹੈ, ਆਹ ਤੁਸੀਂ ਤਸਵੀਰ, ਸਭ ਤੋਂ ਅਹਿਮ ਤਸਵੀਰ ਜਿਹੜੀ ਹੈਗੀ ਹੈ ਇਹ ਵਾਲੀ ਹੈਗੀ ਹੈ। ਗੁਰਦੁਆਰਾ ਸੁਧਾਰ ਲਹਿਰ ਵਿੱਚ ਆਏ ਇਨਕਲਾਬੀ ਪਰਿਵਰਤਨ ਸਦਕਾ ਹੀ ਗੁਰਦੁਆਰਾ ਨੂੰ ਮਹੰਤਾਂ ਦੇ ਕਬਜ਼ੇ ਚੋਂ ਹਜ਼ਾਰਾਂ ਸਿੱਖਾਂ ਦੀ ਗ੍ਰਿਫਤਾਰੀ ਤੇ ਸ਼ਹੀਦਾਂ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੇਠ ਆਇਆ। ਬਾਬਾ ਖੜਕ ਸਿੰਘ ਜੀ ਬੇਤਾਜ ਬਾਦਸ਼ਾਹ ਪ੍ਰਬੰਧ ਦੀਆਂ ਚਾਬੀਆਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅੰਗਰੇਜ਼ਾਂ ਤੋਂ ਇੱਥੇ ਲੈਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈਗੀ ਹੈ ਬਿਲਕੁਲ ਵੱਖਰੀ। ਉਸ ਤੋਂ ਬਾਅਦ ਅਖੀਰ ਵਿੱਚ ਗੱਲਬਾਤ ਕੀਤੀ ਜਾਵੇ ਤਾਂ ਸ਼ਹੀਦ ਭਗਤ ਸਿੰਘ ਜੀ ਜੋ ਨੇ, ਉਹਨਾਂ ਦੀ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਇੱਥੇ ਦਿਖਾਈਆਂ ਗਈਆਂ ਸੀਗੀਆਂ। ਤਾਂ ਤਸਵੀਰਾਂ ਤੁਸੀਂ ਵੇਖੀਆਂ ਕਿਸ ਤਰੀਕੇ ਨਾਲ ਪੂਰਾ ਇਤਿਹਾਸ ਜਿਹੜਾ ਹੈਗਾ ਤਸਵੀਰਾਂ ਦੇ ਮਾਧਿਅਮ ਨਾਲ ਜਿਹੜਾ ਹੈਗਾ ਇੱਥੇ ਦਿਖਾਇਆ ਜਾ ਰਿਹਾ। ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਸਾਡਾ ਇਤਿਹਾਸ ਕੀ ਹੈ ਅਤੇ ਕਿੰਨੇ ਵੱਡੇ ਇਤਿਹਾਸ ਦੇ ਅਸੀਂ ਵਾਰਿਸ ਹਾਂ। ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਮਾਘੀ ਦਾ ਮੇਲਾ ਚੱਲ ਰਿਹਾ ਹੈ ਅਤੇ ਵਿਸ਼ੇਸ਼ ਆਕਰਸ਼ਣ ਦਾ ਕੇਂਦਰ ਜਿਹੜਾ ਹੈਗਾ ਇਹ ਤਸਵੀਰਾਂ ਇਸ ਵਕਤ ਬਣੀਆਂ ਹੋਈਆਂ ਨੇ। Sri Muktsar Sahib ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV।